ਮੈਂ ਉਦੋਂ ਤੋਤਲੀ ਜ਼ੁਬਾਨ ਵਾਲਾ ਸੀ, ਤੁਰਨਾ ਵੀ ਹਲੇ ਚੰਗੀ ਤਰ੍ਹਾਂ ਨਹੀਂ ਸੀ ਜਾਣਦਾ, ਬੋਲਣਾ ਤਾਂ ਬਹੁਤ ਦੂਰ ਦੀ ਗੱਲ ਆ। ਜਦੋਂ ਆਪਰੇਸ਼ਨ ਬਲੂ ਸਟਾਰ ਵਾਪਰਿਆ, ਜਦੋਂ ਸਾਕਾ ਨੀਲਾ ਤਾਰਾ ਵਾਪਰਿਆ, ਜਦੋਂ ਦਰਬਾਰ ਸਾਹਿਬ ਦੇ ਵੱਲ ਟੈਂਕ ਤੇ ਤੋਪ ਆਏ ਆ, ਫੌਜ ਚੜ੍ਹ ਕੇ ਆਈ ਆ, ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਹੋਇਆ, ਦਰਬਾਰ ਸਾਹਿਬ ਤੇ ਹਮਲਾ ਹੋਇਆ। ਮੇਰਾ ਚਿੱਤ ਕਰਦਾ ਕਦੇ ਕਦੇ ਕਿ ਮੈਂ ਉਦੋਂ ਜਿਨ੍ਹਾਂ ਨੇ ਸਾਡਿਆਂ ਨੇ ਗਲਤੀਆਂ ਕੀਤੀਆਂ ਤੇ ਜਿਹੜੇ ਅੱਜ ਸਾਡੇ ਗਲਤੀਆਂ ਕਰ ਰਹੇ ਆ, ਉਹਨਾਂ ਦੇ ਬਦਲੇ ਮਾਫੀ ਮੰਗਾਂ ਗੁਰੂ ਗ੍ਰੰਥ ਸਾਹਿਬ ਜੀ ਤੋਂ, ਮੈਂ ਗੁਰੂ ਸਾਹਿਬਾਨ ਤੋਂ ਮਾਫੀ ਮੰਗਾਂ ਤੇ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗਾਂ। ਕਈ ਇਹ ਵੀ ਗੱਲ ਕਹਿਣਗੇ ਵੀ ਤੁਸੀਂ ਕਿਹੜਾ ਸਿਰ ਢੱਕਿਆ, ਕਿਉਂਕਿ ਆਪਣੇ ਮਸਲੇ ਤੇ ਇੱਥੇ ਜਾ ਕੇ ਮੁੱਕ ਜਾਂਦੇ ਨਾ, ਸਿਰ ਢੱਕ ਲਓ, ਆਹ ਕਰ ਲਓ, ਉਹ ਇੱਕ ਵੱਖਰੀ ਮਰਿਆਦਾ। ਪਰ ਨੁਕਤਾ ਜੇਕਰ ਅੱਜ ਤੁਹਾਨੂੰ ਚੰਗਾ ਲੱਗੇ ਤਾਂ ਇਹਨੂੰ ਸਾਂਝਾ ਕਰ ਲਿਓ, ਨਾ ਚੰਗਾ ਲੱਗੇ ਤਾਂ ਮੇਰੀ ਜਾਣਕਾਰੀ 'ਚ ਵਾਧਾ ਕਰ ਦਿਓ ਵੀ ਭਾਈ ਆਹ ਗੱਲ ਇਉਂ ਨਹੀਂ ਇਉਂ ਜ਼ਰੂਰ ਆ। ਹਰ ਸਾਲ ਹੀ 1 ਜੂਨ ਤੋਂ ਲੈ ਕੇ 6 ਜੂਨ ਤੱਕ ਘੱਲੂਘਾਰਾ ਦਿਵਸ ਦੇ ਮੌਕੇ ਲੋਕਾਂ ਦੇ ਹਿਰਦੇ ਵਲੂੰਧਰੇ ਹੁੰਦੇ ਬਹੁ ਗਿਣਤੀ ਦੇ, ਪਰ ਹਰ ਸਾਲ ਹੀ ਇਸ ਥਾਂ ਦੇ ਉੱਤੇ ਕਲੇਸ਼ ਪੈਣ ਦਾ ਡਰ ਹੁੰਦਾ। ਕਾਰਨ ਅਸੀਂ ਇਹਨਾਂ ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਉੱਤੇ ਤਲਵਾਰਾਂ ਲਹਿਰਾਈਆਂ ਵੀ ਦੇਖੀਆਂ, ਅਸੀਂ ਪੱਗਾਂ ਲੱਥਦੀਆਂ ਵੀ ਦੇਖੀਆਂ, ਧੱਕੇ ਵੱਜਦੇ ਵੀ ਦੇਖੇ ਆ ਤੇ ਹੁੜਦੰਗ ਮਚਦਾ ਵੀ ਦੇਖਿਆ। ਅਸੀਂ ਚੱਪੇ ਚੱਪੇ ਦੇ ਉੱਤੇ ਪੁਲਿਸ ਤਾਇਨਾਤ ਹੁੰਦੀ ਵੀ ਵੇਖੀ ਆ, ਥਾਂ ਥਾਂ ਦੇ ਉੱਤੇ ਬੈਰੀਕੇਡ ਹਰ ਸਾਲ ਹੀ ਲੱਗਦੇ। ਕਿਉਂ? ਕੋਈ ਆਪਣੇ ਉੱਤੇ ਹੋਰ ਆ ਕੇ ਥੋੜੀ ਹਮਲਾ ਕਰ ਰਿਹਾ ਵੀ ਕੋਈ ਮੁਗਲ ਫੌਜ ਆ ਰਹੀ ਆ, ਕੋਈ ਦਿੱਲੀਓਂ ਆ ਰਹੇ ਆ, ਕੋਈ ਹੋਰ ਦੇਸ਼ ਦੇ ਵਿੱਚੋਂ ਆ ਰਹੇ ਆ। ਸਿੱਖ ਹੀ ਲੜਦੇ ਆ, ਆਪਸ ਦੇ ਵਿੱਚ ਸਿੱਖ ਲੜਦੇ ਆ। ਸਾਨੂੰ ਤਾਂ ਮੇਰੀ ਬੇਨਤੀ ਵੀ ਤੁਸੀਂ ਕਹਿ ਦਿੰਦੇ ਵੀ ਘੋਨੇ ਆ ਮੋਨੇ ਆ, ਤੁਹਾਨੂੰ ਕੀ ਪਤਾ। ਬਿਲਕੁਲ ਤੁਹਾਡੀ ਗੱਲ ਸਹੀ ਆ, ਅਸੀਂ ਤੁਹਾਡੇ ਪੈਰਾਂ ਵਰਗੇ ਵੀ ਨਹੀਂ, ਪਰ ਤੁਸੀਂ ਤਾਂ ਸਿਰ ਢੱਕੇ ਵਾਲੇ ਵੀ ਹੋ, ਤੁਸੀਂ ਗੁਰੂ ਵਾਲੇ ਵੀ ਹੋ, ਤੁਸੀਂ ਬਾਣੇ ਵਾਲੇ ਵੀ ਹੋ, ਬਾਣੀ ਵਾਲੇ ਵੀ ਹੋ। ਲੜਾਈ ਕਿਹੜੀ ਗੱਲ ਦੀ ਆ? ਅੱਜ ਮੇਰੇ ਕੋਲ ਇੱਕ ਰਿਪੋਰਟ ਆ ਵੀ ਹੁਣ ਜਦੋਂ ਉੱਥੇ ਮਾਹੌਲ ਫਿਰ ਤਣਾਅਪੂਰਨ ਬਣ ਰਿਹਾ ਤਾਂ ਅੰਮ੍ਰਿਤਸਰ ਦੇ ਵਿੱਚ, ਅੰਮ੍ਰਿਤਸਰ ਸ਼ਹਿਰ ਦੇ ਵਿੱਚ 6000 ਦੇ ਕਰੀਬ ਕਰੀਬ ਪੁਲਿਸ ਮੁਲਾਜ਼ਮ ਤਾਇਨਾਤ ਕੀਤਾ ਗਿਆ। ਇਹਦੇ ਕਰਕੇ ਕਿਉਂਕਿ ਕਿਤੇ ਸਿੱਖ ਨਾ ਲੜ ਪੈਣ ਆਪਸ ਦੇ ਵਿੱਚ, ਸਿੱਖਾਂ ਦੀਆਂ ਜਥੇਬੰਦੀਆਂ ਨਾਲ ਆਪਸ ਦੇ ਵਿੱਚ ਲੜ ਪੈਣ, ਕਿਉਂਕਿ ਬਾਬਾ ਹਰਨਾਮ ਸਿੰਘ ਧੁੰਮਾ ਹੋਰਾਂ ਨੇ ਗੱਲ ਕਹੀ ਆ ਕਿ ਅਸੀਂ ਅਕਾਲ ਤਖਤ ਸਾਹਿਬ ਤੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਸੁਨੇਹਾ ਨਹੀਂ ਜਾਰੀ ਕਰਨ ਦੇਣਾ ਸਿੱਖ ਕੌਮ ਦੇ ਨਾਂ ਤੇ। ਜਿਹੜੇ ਉਸ ਵੇਲੇ ਸ਼ਹੀਦ ਹੋਏ ਆ ਉਹਨਾਂ ਦੇ ਪਰਿਵਾਰਾਂ ਨੂੰ ਅਸੀਂ ਸਨਮਾਨਿਤ ਨਹੀਂ ਹੋਣ ਦੇਣਾ। ਪਤਾ ਲੱਗਾ ਜੀ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਆਪਣੇ ਜਥੇ ਸਮੇਤ, ਕਹਿ ਦਈਏ ਵਫਦ ਦੇ ਸਮੇਤ, ਤੇ ਬਾਬਾ ਧੁੰਮਾ ਹੋਰਾਂ ਨੂੰ ਮਿਲਣ ਗਏ। ਘੰਟਾ ਸਵਾ ਘੰਟਾ ਮੁਲਾਕਾਤ ਹੋਈ ਆ, ਬਾਅਦ ਦੇ ਵਿੱਚ ਗੱਲ ਸਿੱਟੇ ਤੇ ਨਹੀਂ ਪਹੁੰਚੀ, ਸ਼ਾਇਦ ਪਹੁੰਚ ਵੀ ਜਾਵੇ। ਪਰ ਜਦੋਂ ਇਹ ਖਬਰਾਂ ਆਉਂਦੀਆਂ ਹਰ ਸਾਲ ਹੀ 1 ਜੂਨ ਤੋਂ ਲੈ ਕੇ 6 ਜੂਨ ਤੱਕ ਕਿ ਉੱਥੇ ਜੀ ਮਾਹੌਲ ਖਰਾਬ ਨਾ ਹੋ ਜੇ, ਇਸ ਕਰਕੇ ਪੁਲਿਸ ਤਾਇਨਾਤ ਕੀਤੀ ਗਈ ਆ, ਇੰਨੇ ਡੀਐਸਪੀ ਤੇ ਇੰਨੇ ਥਾਣਿਆਂ ਦੇ ਮੁਖੀ ਫਲਾਣੀ ਫਲਾਣੀ ਥਾਂ ਤੇ ਲਾਏ ਗਏ ਆ। ਆ ਤੁਸੀਂ ਗਿਣਤੀ ਗੌਰ ਨਾਲ ਸੁਣਿਓ, 62 ਥਾਵਾਂ ਦੇ ਉੱਤੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਨਾਕੇ ਲਾਏ ਗਏ ਆ, 62 ਥਾਵਾਂ ਦੇ ਉੱਤੇ, ਤੇ 14 ਨਾਕੇ ਗੋਲਡਨ ਟੈਂਪਲ ਤੇ ਇਹਦੇ ਆਲੇ ਦੁਆਲੇ ਦੇ ਰਸਤਿਆਂ ਦੇ ਉੱਤੇ ਹੋਣਗੇ।
20 ਨਾਕੇ ਸ਼ਹਿਰ ਦੇ ਅੰਦਰ ਹੋਣਗੇ 6 ਜੂਨ ਨੂੰ ਮੁੱਖ ਰੱਖ ਕੇ, 10 ਨਾਕੇ ਸ਼ਹਿਰ ਦੀਆਂ ਬਾਹਰਲੀ ਇਲਾਕਿਆਂ ਦੇ ਵਿੱਚ ਤੇ 10 ਨਾਕੇ ਸ਼ਹਿਰ ਦੇ ਵਿੱਚ ਆਉਣ ਵਾਲੇ ਮੁੱਖ ਰਾਹਾਂ ਦੇ ਉੱਤੇ ਹੋਣਗੇ। 52 ਨਾਕਿਆਂ ਦੇ ਉੱਤੇ ਪੁਲਿਸ 24 ਘੰਟੇ ਤਾਇਨਾਤ ਹੋਊਗੀ ਤੇ 40 ਡੀਐਸਪੀ ਤੇ ਐਸਪੀ ਪੱਧਰ ਦੇ ਅਧਿਕਾਰੀ ਇਸ ਸਾਰੇ ਸਿਸਟਮ ਦੀ ਰਾਖੀ ਕਰਨਗੇ। ਕੀ ਤੋਂ ਸਿੱਖ ਸਿੱਖ ਨਾਲ ਕਿਤੇ ਲੜ ਨਾ ਪਵੇ, ਕਿਤੇ ਇੱਥੇ ਤਲਵਾਰਾਂ ਨਾ ਲਹਿਰਾਈਆਂ ਜਾਣ, ਕਿਤੇ ਆਪਸ ਦੇ ਵਿੱਚ ਕੋਈ ਜੰਗ ਨਾ ਛਿੜ ਪਏ, ਕਿਤੇ ਕੋਈ ਖੂਨ ਖਰਾਬਾ ਨਾ ਹੋਵੇ, ਕਿਤੇ ਕੋਈ ਨੁਕਸਾਨ ਨਾ ਹੋਵੇ। ਹੁਣ ਸਵਾਲ ਮੇਰਾ ਉਹਨਾਂ ਨੂੰ ਆ ਜਿਹੜੇ ਕਿ ਗੁਰਬਾਣੀ ਦੇ ਬਾਰੇ ਬਹੁਤ ਜਾਣਕਾਰੀ ਰੱਖਦੇ ਆ, ਜਿਹੜੇ ਕਿ ਇਹਨਾਂ ਗਤੀਵਿਧੀਆਂ ਦੇ ਵਿੱਚ ਹਿੱਸਾ ਲੈਂਦੇ ਆ, ਵੀ ਜਦੋਂ ਸਾਡੀਆਂ ਆਹ ਰਿਪੋਰਟਾਂ ਆਉਂਦੀਆਂ, ਜਿਨ੍ਹਾਂ ਨੂੰ ਅਸੀਂ ਗੱਲ ਕਹਿੰਦੇ ਵੀ ਇਹ ਸਿੱਖਾਂ ਦੇ ਦੋਖੀ ਆ, ਉਹ ਖੁਸ਼ ਹੁੰਦੇ ਆ ਕਿ ਉਹ ਸਾਡੀਆਂ ਇਹਨਾਂ ਗੱਲਾਂ ਦੇ ਕਰਕੇ ਹੈਰਾਨ ਹੁੰਦੇ ਆ ਜਾਂ ਉਹ ਇਹਨਾਂ ਗੱਲਾਂ ਕਰਕੇ ਦੁਖੀ ਹੁੰਦੇ ਆ? ਆਪਾਂ ਤਾਂ ਆਪਸ ਦੇ ਵਿੱਚ ਹੀ ਲੜੀ ਜਾਂਦੇ ਆ, ਆਪਾਂ ਟਲ ਨਹੀਂ ਸਕਦੇਗੇ। ਬਾਬਾ ਹਰਨਾਮ ਸਿੰਘ ਧੁੰਮਾ ਇਹ ਗੱਲ ਕਹਿੰਦੇ ਆ ਕਿ ਜਥੇਦਾਰ ਗੜਗੱਜ ਨੇ ਜਿਹੜੇ, ਉਹ ਜੀ ਕਹਿੰਦੇ ਵੀ ਸਰਬ ਪ੍ਰਵਾਨਿਤ ਨਹੀਂ ਆ, ਉਹ ਸਰਬਸੰਮਤੀ ਨਾਲ ਨਹੀਂ ਚੁਣੇ ਗਏ, ਇਸ ਕਰਕੇ ਭਾਈ ਅਸੀਂ ਉਹਨਾਂ ਨੂੰ ਇੱਥੇ ਸੁਨੇਹਾ ਨਹੀਂ ਜਾਰੀ ਕਰਨ ਦੇਣਾ। ਹੁਣ ਗੁੱਸਾ ਨਾ ਕਰਿਓ, ਬਾਬਾ ਧੁੰਮਾ ਦੇ ਬਾਰੇ ਵੀ ਇਹੀ ਗੱਲ ਚੱਲਦੀ ਹੈ। ਤੁਸੀਂ ਸੋਸ਼ਲ ਮੀਡੀਆ ਦੇਖ ਲਓ, ਧੁੰਮਾ ਸਾਹਿਬ ਉਹ ਵੀ ਸਾਡੇ ਬਹੁਤ ਸਤਿਕਾਰਯੋਗ ਆ, ਪਰ ਉਹ ਕਿਹੜਾ ਵੀ ਸਰਬਸੰਮਤੀ ਵਾਲੇ ਵੀ ਭਾਈ ਸਾਰੇ ਇਹ ਗੱਲ ਕਹਿੰਦੇ ਹੋਣ ਕਿ ਅਸੀਂ ਬਹੁਤ ਸਤਿਕਾਰ ਕਰਦੇ ਆ। ਅੱਜ ਕੱਲ੍ਹ ਤਾਂ ਸਾਡਾ ਪੰਜਾਬੀ ਸਮਾਜ ਤੇ ਸਾਡਾ ਸਿੱਖ ਭਾਈਚਾਰਾ ਖਾਸ ਕਰਕੇ ਜਥੇਦਾਰ ਇੱਕ ਇੱਕ ਤਖਤ ਦੇ ਦੋ ਦੋ ਹੋ ਗਿਆ, ਪਰ ਦੋਵਾਂ ਨੂੰ ਨਹੀਂ ਮੰਨਦਾ। ਇੱਥੇ ਕਿਸੇ ਜਥੇਬੰਦੀ ਨੂੰ ਵੀ ਨਹੀਂ ਮੰਨਦਾ, ਇੱਥੇ ਕਮੇਟੀਆਂ ਨੂੰ ਵੀ ਨਹੀਂ ਮੰਨਿਆ ਜਾਂਦਾ, ਇੱਥੇ ਸੰਪਰਦਾਵਾਂ ਨੂੰ ਵੀ ਨਹੀਂ ਮੰਨਿਆ ਜਾਂਦਾ। ਤੇ ਭਾਈ ਆਪਾਂ ਕਿਹਦੇ ਵਾਸਤੇ ਸਰਬਸੰਮਤੀ ਦੀ ਗੱਲ ਆਸ ਕਰਦੇ ਆਂ? ਅਸੀਂ ਕੀ ਆਸ ਕਰਦੇ ਵੀ ਭਾਈ ਇਹ ਫਲਾਣਾ ਜਥੇਦਾਰ ਹੈ ਜਿਹੜਾ? ਤੁਸੀਂ ਇੱਕ ਗੱਲ ਦੱਸੋ ਵੀ ਕਿਹੜੀ ਐਸੀ ਸ਼ਖਸੀਅਤ ਹੋਵੇ ਜਿਹਨੂੰ ਸਮੁੱਚਾ ਪੰਥ ਕਬੂਲ ਕਰੇ? ਇੱਕ ਦਾ ਨਾਂ ਲੈ ਦਿਓ, ਕੋਈ ਵੀ ਹੋਵੇ। ਇੱਥੇ ਟਿੰਡ ਦੇ ਵਿੱਚ ਕਾਨਾ ਇਹੀ ਰਹਿਣਾ। ਕੁਲਦੀਪ ਸਿੰਘ ਗੜਗੱਜ ਤਾਂ ਹੋਣਾ ਨਾ, ਪਿਛਲੀ ਵਾਰ ਥੋੜੀ ਸੀ ਟਿੰਡ 'ਚ ਕਾਨਾ, ਉਦੋਂ ਵੀ ਸੀ, ਚੱਪੇ ਚੱਪੇ ਤੇ ਪੁਲਿਸ ਉਦੋਂ ਵੀ ਸੀ। ਜਦੋਂ ਤੁਹਾਨੂੰ ਚੇਤੇ ਹੋਣਾ ਵੀ ਇੱਕ ਵਾਰ ਤਲਵਾਰਾਂ ਲਹਿਰਾਈਆਂ ਗਈਆਂ ਸੀ ਇੱਥੇ, ਤੇ ਉਦੋਂ ਕਿਹੜਾ ਕੁਲਦੀਪ ਸਿੰਘ ਗੜਗੱਜ ਹੋਰੀ ਸੀ? ਤੇ ਉਦੋਂ ਵੀ ਆਪਾਂ ਜਾਣਦੇ ਕਿ ਸਾਰਾ ਕੁਝ ਹੋਇਆ, ਚੱਪੇ ਚੱਪੇ ਤੇ ਪੁਲਿਸ ਉਦੋਂ ਵੀ ਤਾਇਨਾਤ ਸੀ। ਮਤਲਬ ਇਹ ਹੈ ਜੀ ਕਿ ਇਹਨਾਂ ਦਿਨਾਂ ਦੇ ਵਿੱਚ ਜਦੋਂ ਆਮ ਸਿੱਖ, ਆਮ ਸੰਗਤ, ਆਮ ਪੰਜਾਬੀ, ਆਮ ਭਾਈਚਾਰੇ ਦਾ ਵਿਅਕਤੀ ਅੰਦਰੋਂ ਦੁਖੀ ਹੁੰਦਾ, ਉਦੋਂ ਆਹ ਖਬਰਾਂ ਆਉਂਦੀਆਂ ਕਿ ਭਾਈ ਇੱਥੇ ਮਾਹੌਲ ਤਣਾ ਤਣੀ ਵਾਲਾ ਪੈਦਾ ਹੋ ਸਕਦਾ। ਇਸ ਕਰਕੇ ਮੇਰਾ ਚਿੱਤ ਕਰਦਾ ਜੀ ਕਿ ਮੈਂ ਮਾਫੀ ਮੰਗ ਲਾਂ। ਚਲੋ ਉਹ ਤਾਂ ਬਹੁਤ ਗਿਆਨੀ ਲੋਕ ਨੇ, ਇਹ ਜਿਹੜੀਆਂ ਸਾਡੀਆਂ ਵੱਖ-ਵੱਖ ਜਥੇਬੰਦੀਆਂ, ਜਥੇਦਾਰ ਸਾਹਿਬਾਨ ਨੇ, ਕਮੇਟੀਆਂ ਦੇ ਪ੍ਰਧਾਨ ਸਾਹਿਬ ਨੇ, ਸੰਪਰਦਾਵਾਂ ਦੇ ਮੁਖੀ ਨੇ, ਉਹ ਤਾਂ ਬਹੁਤ ਮਹਾਨ ਹਸਤੀਆਂ, ਉਹਨਾਂ ਦੇ ਉੱਤੇ ਤਾਂ ਆਪਾਂ ਟਿੱਪਣੀ ਕਰਨ ਦਾ ਅਧਿਕਾਰ ਨਹੀਂ ਰੱਖਦੇ। ਪਰ ਮੇਰਾ ਚਿੱਤ ਕਰਦਾ ਜੀ ਕਿ ਮੈਂ ਇਸ ਵੇਲੇ ਨਾ ਮਾਫੀ ਮੰਗ ਲਾਂ ਵੀ ਗੁਰੂ ਸਾਹਿਬ, ਅਸੀਂ ਤੁਹਾਡੀਆਂ ਗੱਲਾਂ ਦੇ ਉੱਤੇ ਖਰੇ ਤਾਂ ਨਹੀਂ ਉਤਰੇ, ਅਸੀਂ ਤੁਹਾਨੂੰ ਪੜ੍ਹ ਹੀ ਨਹੀਂ ਸਕੇ। ਮੇਰਾ ਜੀ ਕਰਦਾ ਮੈਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਾਫੀ ਮੰਗ ਲਾਂ, ਤੁਹਾਨੂੰ ਅਸੀਂ ਪੜ੍ਹ ਹੀ ਨਹੀਂ ਸਕੇ, ਇਸ ਕਰਕੇ ਇਹਨਾਂ ਸਾਰਿਆਂ ਦੇ ਬਦਲੇ ਮੈਂ ਮਾਫੀ ਮੰਗਦਾ। ਮੇਰਾ ਚਿੱਤ ਕਰਦਾ ਤੁਹਾਡੇ ਕੋਲੋਂ ਮਾਫੀ ਮੰਗਣ ਨੂੰ। ਮੈਨੂੰ ਤਾਂ ਇਹ ਗੱਲ ਬੜੀ ਵਾਰੀ ਕਹਿੰਦੇ ਆ ਜੀ ਕਿ ਤੁਸੀਂ ਆਹ ਕਰ ਲਓ, ਤੁਸੀਂ ਤਾਂ ਕਹਿਣ ਦਾ ਹੱਕ ਹੀ ਨਹੀਂ ਰੱਖਦੇ। ਬਿਲਕੁਲ ਠੀਕ ਆ, ਤੁਸੀਂ ਹੱਕ ਰੱਖਦੇ ਹੋ, ਤੁਹਾਡੇ ਕਰਕੇ ਹੀ ਇਸ ਵੇਲੇ ਭਾਈ 6000 ਪੁਲਿਸ ਮੁਲਾਜ਼ਮ 6 ਜੂਨ ਦੇ ਮੱਦੇਨਜ਼ਰ ਚੱਪੇ ਚੱਪੇ ਦੇ ਉੱਤੇ ਤਾਇਨਾਤ ਕੀਤਾ ਗਿਆ। ਕਿਤੇ ਤੁਸੀਂ ਨਾ ਲੜ ਪਓ, ਮੈਂ ਤਾਂ ਲੜਦਾ ਹੀ ਨਹੀਂ।
ਮੈਂ ਤਾਂ ਕਿਸੇ ਦੇ ਬਾਰੇ ਕੋਈ ਗਲਤ ਟਿੱਪਣੀ ਕਰਦਾ ਹੀ ਨਹੀਂ, ਮੈਂ ਤਾਂ ਕਿਸੇ ਦੇ ਉੱਤੇ ਇਤਰਾਜ਼ ਜ਼ਾਹਰ ਕਰਦਾ ਹੀ ਨਹੀਂ, ਪਰ ਜਦੋਂ ਸਿੱਖ ਸਿੱਖ ਦੀ ਪੱਗ ਲਾਹੁੰਦਾ, ਉਦੋਂ ਦੱਸੋ ਵੀ ਭਾਈ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ, ਜੋ ਦਰਜ ਕੀਤਾ ਹੋਇਆ, ਉਹਨੂੰ ਉਹ ਬੰਦਾ ਮੰਨਣ ਵਾਲਾ ਹੋਊਗਾ ਕਿ ਨਹੀਂ ਮੰਨਣ ਵਾਲਾ ਹੋਊਗਾ? ਸਾਡੇ ਲਈ ਇਹ ਬਹੁਤ ਵੱਡਾ, ਮੈਨੂੰ ਤਾਂ ਕਦੇ ਕਦੇ ਲੱਗਦਾ ਵੀ ਇਹ ਲੋਕ ਜਿਹੜੇ ਵੀ ਤਮਾਸ਼ਾ ਜਿਹਾ ਕਰਦੇ ਆ, ਉਹਨਾਂ ਵਾਸਤੇ ਕੋਈ ਇਹ ਜਿਹੜੇ ਦਿਨ ਆ, ਇਹ ਕੋਈ ਬਲੂੰਦਰਨ ਵਾਲੇ ਹੈ ਹੀ ਨਹੀਂ ਕਿ ਮੈਨੂੰ ਤਾਂ ਕਦੇ ਕਦੇ ਇਉਂ ਲੱਗਣ ਲੱਗ ਜਾਂਦਾ। ਸਤਿਕਾਰਯੋਗ ਸਾਰੀਆਂ ਸ਼ਖਸੀਅਤਾਂ, ਪਰ ਅਸੀਂ ਕਿਹਨੂੰ ਕਹੀਏ? ਜੇ ਮਾੜੀ ਜਿਹੀ ਗੱਲ ਕਹਿ ਦਈਏ, ਭਾਵਨਾ ਭੜਕ ਜਾਂਦੀ ਆ। ਇੱਥੇ ਬੰਦਾ ਕਹਿ ਦੇਣਾ ਤੈਨੂੰ ਐਉਂ ਕਰ ਦੇਣਾ, ਤੈਨੂੰ ਇਉਂ ਕਰ ਦੇਣਾ। ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਦੇ ਲਿਖਿਆ ਪੜ੍ਹਿਆ ਆਪਾਂ? ਕਿਹੜੀ ਤੁਕ ਦੇ ਵਿੱਚ ਆ, ਕਿਹੜੇ ਅੰਗ ਦੇ ਉੱਤੇ ਲਿਖਿਆ ਕਿ ਸਿੱਖ ਆਪਸ ਦੇ ਵਿੱਚ ਲੜੀ ਜਾਣ, ਕੋਈ ਨਾ ਕੋਈ ਟਿੰਡ ਚ ਕਾਨਾ ਪਾਈ ਰੱਖਣ, ਕੋਈ ਨਾ ਕੋਈ ਸਿਆਪਾ ਖੜਾ ਹੋਇਆ ਹੀ ਰਵੇ? ਕਿਸੇ ਥਾਂ ਦੇ ਉੱਤੇ ਲਿਖਿਆ? ਮੇਰਾ ਜੀ ਕਰਦਾ ਵੀ ਗੁਰੂ ਸਾਹਿਬਾਨ ਤੋਂ ਮਾਫੀ ਮੰਗਾਂ ਕਿ ਜੋ ਕੁਝ ਚੱਲ ਰਿਹਾ ਇਹਦੇ ਕਰਕੇ ਮੈਂ ਹੀ ਮਾਫੀ ਮੰਗ ਲੈਣਾ। ਬਹੁਤ ਵੱਡੀਆਂ ਉੱਚ ਦੁਮਾਲੜੀਆਂ ਸ਼ਖਸੀਅਤਾਂ ਨੇ ਤਾਂ ਮਾਫੀ ਨਹੀਂ ਮੰਗਣੀ। ਅਸੀਂ ਤਾਂ ਕੋਝੇ ਕਮਲੇ ਨਿਮਾਣੇ ਆ, ਸਾਨੂੰ ਤਾਂ ਜਾਣਕਾਰੀ ਹੈ ਨਹੀਂ। ਮੈਨੂੰ ਕਦੇ ਕਦੇ ਲੱਗਦਾ ਵੀ ਜਿਹੜੇ ਬੰਦੇ ਨੂੰ ਜਾਣਕਾਰੀ ਨਹੀਂ, ਉਹ ਇਹਨਾਂ ਗੱਲਾਂ ਦੇ ਉੱਤੇ ਵੱਧ ਦੁਖੀ ਹੁੰਦਾ। ਜਿਨ੍ਹਾਂ ਨੂੰ ਬਹੁਤ ਸਾਰੀ ਜਾਣਕਾਰੀ ਆ, ਉਹਨਾਂ ਵਾਸਤੇ ਗੱਲਾਂ ਆਮ ਹੋ ਗਈਆਂ। ਸੋ ਜਦੋਂ ਵੀ ਘੱਲੂਘਾਰਾ ਦਿਵਸ ਆਉਂਦਾ, ਉਦੋਂ ਇਸ ਗੱਲ ਦਾ ਡਰ ਰਹਿੰਦਾ ਕਿ ਕਿਤੇ ਆਪਸ ਦੇ ਵਿੱਚ ਸਿੱਖ ਲੜ ਨਾ ਪੈਣ, ਕਿਤੇ ਜਥੇਬੰਦੀਆਂ ਆਪਸ ਦੇ ਵਿੱਚ ਲੜ ਨਾ ਪੈਣ। ਇੱਕ ਧਿਰ ਕਹੂਗੀ ਜੀ ਕਿ ਅਸੀਂ ਭਾਸ਼ਣ ਦੇਣ ਨਹੀਂ ਦੇਣਾ, ਸੁਨੇਹਾ ਜਾਰੀ ਨਹੀਂ ਕਰਨ ਦੇਣਾ, ਦੂਜੀ ਧਿਰ ਕਹੂਗੀ ਅਸੀਂ ਤਾਂ ਕਰਨ ਦੇਣਾ। ਉੱਥੇ ਹੱਥਾਂ ਦੇ ਵਿੱਚ ਹੱਥ ਪਾ ਕੇ ਮਨੁੱਖੀ ਕੜੀ ਬਣਾ ਕੇ ਤੇ ਮੂਹਰੇ ਖੜਨਾ ਪੈਂਦਾ ਤੇ ਅਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਆਹ ਕੁਝ ਸੋਚਾਂਗੇ, ਆਹ ਕੁਝ ਕਰਾਂਗੇ, ਚੱਲੀ ਕੀ ਕੀ ਜਾਂਦਾ। ਤੇ ਫਿਰ ਆਪਣੇ ਕੋਲੇ ਅਖੀਰ ਦੇ ਉੱਤੇ ਪਤਾ ਕੀ ਹੁੰਦਾ? ਆਰਐਸਐਸ ਦੀਆਂ ਨੀਤੀਆਂ ਇਦਾਂ ਹਨ, ਏਜੰਸੀਆਂ ਨੇ ਆਹ ਕੁਝ ਕੀਤਾ ਹੈ। ਹੁਣ ਆਪਾਂ ਨੂੰ ਏਜੰਸੀਆਂ ਨੇ ਕਿਹਾ ਜੀ ਕਿ 6 ਜੂਨ ਦੇ ਮੱਦੇਨਜ਼ਰ ਆਪਾਂ ਮਾਹੌਲ ਖਰਾਬ ਕਰੀਏ? ਆਪਾਂ ਨੂੰ ਇਸ ਵੇਲੇ ਆਰਐਸਐਸ ਨੇ ਕਿਹਾ? ਕਿਉਂਕਿ ਸਾਡੇ ਕੋਲੇ ਉਲਾਂਭਾ ਮੜ੍ਹਨ ਦੇ ਲਈ ਇੱਕ ਸੌਖੀ ਜਿਹੀ ਗੱਲ ਚਾਹੀਦੀ ਆ ਵੀ ਅਸੀਂ ਉਹਦਾ ਨਾਂ ਲਾ ਦਈਏ, ਤੇ ਅਸੀਂ ਉਹਦਾ ਨਾਂ ਲਾ ਦਿੰਨੇ ਆ। ਜੇ ਗੁਰੂ ਸਾਹਿਬਾਨ ਅੱਜ ਆ ਜਾਣ, ਹੁਣ ਗੱਲ ਕੌੜੀ ਆ, ਗੁੱਸਾ ਨਾ ਕਰਿਓ, ਜੇ ਗੁਰੂ ਸਾਹਿਬਾਨ ਅੱਜ ਇਸ ਧਰਤੀ ਦੇ ਉੱਤੇ ਆਉਣ ਤਾਂ ਜਿਹੜੇ ਗੁਰੂ ਵਾਲੇ ਬਣੇ ਹੋਏ ਆ ਉਹਨਾਂ ਨੂੰ ਪੁੱਛਣ ਤਾਂ ਕੀ ਤੁਸੀਂ ਮੰਨਦੇ ਹੋ ਵੀ 90% ਕੀ ਉੱਤਰ ਦੇਣਗੇ? ਜੇ ਗੁਰੂ ਸਾਹਿਬ ਇਹ ਗੱਲ ਕਹਿਣ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੁਕੰਮਲ ਪੜ੍ਹਿਆ? ਜੇ ਪੜ੍ਹਿਆ ਤਾਂ ਉਹਦੇ ਉੱਤੇ ਅਮਲ ਕੀਤਾ? 90% ਇਸ ਮਾਮਲੇ 'ਚ ਫੇਲ ਹੋ ਜਾਣੇ ਆ। ਤੇ ਫਿਰ ਭਾਈ ਲੜਨ ਨੂੰ ਆਪਾਂ ਸਭ ਤੋਂ ਮੂਹਰੇ ਹੁੰਨੇ ਆ। ਜੇ ਕੋਈ ਬੰਦਾ ਟਿੱਪਣੀ ਕਰੇ, ਆਪਾਂ ਕਹਿੰਦੇ ਨੇ ਵੀ ਗਾਟਾ ਲਾਹ ਦਿਓ ਇਹਦਾ। ਇਹ ਗੱਲਾਂ ਜਿਹੜੀਆਂ ਉਹ ਝੰਜੋੜਦੀਆਂ, ਇਹ ਗੱਲਾਂ ਜਿਹੜੀਆਂ ਉਹ ਹੋਰਾਂ ਦੇ ਹੌਸਲੇ ਬੁਲੰਦ ਕਰਦੀਆਂ, ਜਿਨ੍ਹਾਂ ਨੂੰ ਅਸੀਂ ਕਹਿੰਦੇ ਵੀ ਸਿੱਖ ਦੋਖੀ ਹਨ, ਇਹ ਘੱਟ ਗਿਣਤੀਆਂ ਦੇ ਉੱਤੇ ਹਮਲਾ ਕਰਦੇ ਹਨ। ਘੱਟ ਗਿਣਤੀਆਂ ਹੋ ਕੇ ਆਪਾਂ ਟਿੰਡ 'ਚ ਕਾਨਾ ਪਾਈ ਰੱਖਦੇ ਇੱਕ ਦੂਜੇ ਦੇ ਨਾਲ, ਆਪਣਾ ਕਿਸੇ ਨਾਲ ਕੋਈ ਮੁਕਾਬਲਾ ਨਹੀਂਗਾ। ਸਾਨੂੰ ਮੈਂ ਨਹੀਂ ਕਦੇ ਦੇਖਿਆ ਜਿਉਂ ਜੰਮਿਆ ਵੀ ਭਾਈ ਫਲਾਣੀ ਸਾਨੂੰ ਧਿਰ ਤੋਂ ਖਤਰਾ ਪੈਦਾ ਹੋ ਗਿਆ। ਸਿੱਖ ਨੂੰ ਸਿੱਖ ਤੋਂ ਖਤਰਾ ਇਸ ਵੇਲੇ। ਡੱਡੂਆਂ ਦੀ ਪੰਸੇਰੀ ਕਹਿੰਦੇ ਹੁੰਦੇ ਸੀ, ਹੁਣ ਡੱਡੂਆਂ ਦਾ ਕਿਲੋ ਤੋਲ ਕੇ ਦਿਖਾਓ। ਹੁਣ ਤਾਂ ਮੈਨੂੰ ਕਦੇ ਕਦੇ ਇਉਂ ਲੱਗਦਾ, ਕਿਉਂਕਿ ਪੰਸੇਰੀ ਤਾਂ ਹੁਣ ਪੁਰਾਣੀ ਗੱਲ ਹੋ ਗਈ, 5 ਕਿਲੋ ਵਾਲੀ ਗੱਲ। ਸੋ ਦੁੱਖ ਹੁੰਦਾ ਭਾਈ ਇਹਨਾਂ ਗੱਲਾਂ ਦੇ ਉੱਤੇ। ਸਾਨੂੰ ਕਾਮਰੇਡ ਕਹਿ ਲਓ, ਸਾਨੂੰ ਨਾਸਤਿਕ ਕਹਿ ਲਓ, ਸਾਨੂੰ ਤਾਂ ਜੀ ਗੁਰੂ ਦੇ ਵਾਲੇ ਹੈ ਹੀ ਨਹੀਂ ਐ ਕਹਿ ਲਓ, ਸਾਨੂੰ ਤਾਂ ਇਹ ਇਦਾਂ ਦੇ ਹਨ ਇਉਂ ਕਹਿ ਲਓ, ਪਰ ਬਾਈ ਇਸ ਤਾਂ ਬਹੁਤ ਊਣੇ ਪੌਣੇ ਆ। ਤੁਸੀਂ ਮੁਕੰਮਲ ਹੋ, ਪਰ ਤੁਸੀਂ ਲੜੋ ਨਾ।
ਆਪਾਂ ਤਮਾਸ਼ਾ ਬਣਾ ਬਹਿੰਦੇ ਆ। ਇਹ ਸਾਡੇ ਤਮਾਸ਼ੇ ਦੇ ਕਰਕੇ ਹੀ 6-6 ਹਜ਼ਾਰ ਪੁਲਿਸ ਮੁਲਾਜ਼ਮ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਅੰਮ੍ਰਿਤਸਰ ਦੇ ਵਿੱਚ ਨਾਕੇ ਲਾ ਕੇ ਚੱਪੇ ਚੱਪੇ ਤੇ ਤੈਨਾਤ ਆ। ਇਹ ਕਿਉਂ ਤੈਨਾਤ ਆ ਭਾਈ? ਕਿਉਂਕਿ ਅਸੀਂ ਨਾ ਆਪਸ ਦੇ ਵਿੱਚ ਲੜ ਪਈਏ। ਸਾਡਾ ਲੜਨਾ ਬੜਿਆਂ ਨੂੰ ਚੰਗਾ ਲੱਗਦਾ, ਪਰ ਅਸੀਂ ਬੀਤੇ ਤੋਂ ਸਬਕ ਨਹੀਂ ਸਿੱਖਿਆ, ਨਾ ਸਾਡਾ ਕੋਈ ਸਿੱਖਣ ਦਾ ਇਰਾਦਾ ਹੀ ਆ। ਸੋ ਸਤਿਕਾਰਯੋਗ ਧੁੰਮਾ ਸਾਹਿਬ ਬਹੁਤ ਵੱਡੀ ਹਸਤੀ ਹੈ, ਉਹਨਾਂ ਨੂੰ ਵੀ ਬੇਨਤੀ ਹੈ, ਤੇ ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਡੀ, ਉਹਨਾਂ ਨੂੰ ਵੀ ਬੇਨਤੀ। ਸਾਡੇ ਲਈ ਤਾਂ ਕੋਈ ਵੀ ਜਥੇਦਾਰ ਹੋਵੇ, ਸਾਡੇ ਲਈ ਤਾਂ ਅਕਾਲ ਤਖਤ ਸਾਹਿਬ ਸਰਵਉੱਚ ਹੈ। ਅਸੀਂ ਤਾਂ ਉੱਥੇ ਜਿਹੜਾ ਵੀ ਹੁਕਮ ਜਾਰੀ ਹੁੰਦਾ, ਜਿਵੇਂ ਵੀ ਗੱਲ ਕਹੀ ਜਾਂਦੀ ਆ, ਅਸੀਂ ਉਹਨੂੰ ਪੜ੍ਹਦੇ ਆ, ਜਾਣਦੇ ਤੇ ਜਿੰਨਾ ਕੁ ਸਮਝ ਸਕੀਏ ਅਸੀਂ ਸਮਝ ਲੈਂਦੇ ਆ ਤੇ ਟਿੱਪਣੀ ਕਦੇ ਮਾੜੀ ਕਰਦੇ ਨਹੀਂ। ਪਰ ਮੈਨੂੰ ਇਹ ਦੱਸੋ ਜੀ ਕਿ ਇਸ ਵੇਲੇ ਤਖਤਾਂ ਦੇ ਜਥੇਦਾਰਾਂ ਦੇ ਵਿੱਚੋਂ ਕਿਹੜੀ ਐਸੀ ਸ਼ਖਸੀਅਤ ਹੋਵੇ ਜਿਹੜੀ ਸਮੁੱਚੇ ਪੰਜਾਬੀ ਸਮਾਜ ਨੂੰ ਜਾਂ ਸਿੱਖ ਸਮਾਜ ਨੂੰ ਪ੍ਰਵਾਨ ਹੋਵੇ? ਇਹ ਨਹੀਂ ਕੋਈ ਹੋਣੀ ਸ਼ਖਸੀਅਤ, ਇਹ ਇਉਂ ਹੀ ਰਹਿਣਾ। ਜਿਨ੍ਹਾਂ ਨੂੰ ਇਸ ਗੱਲ ਦੇ ਉੱਤੇ ਇਤਰਾਜ਼ ਆ, ਉਹ ਵੀ ਸਰਬ ਪ੍ਰਵਾਨਿਤ ਨਹੀਂ ਆ। ਉਹਨਾਂ ਦੇ ਬਾਰੇ ਵੀ ਹਰ ਰੋਜ਼ ਤੁਸੀਂ ਐਂ ਕਰੋ, ਫੇਸਬੁੱਕ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ, ਸੋਸ਼ਲ ਮੀਡੀਆ ਦੇ ਵੱਖ-ਵੱਖ ਅੰਗਾਂ ਦੇ ਉੱਤੇ ਫੋਟੋ ਪਾ ਕੇ ਉਹਨਾਂ ਸ਼ਖਸੀਅਤਾਂ ਦੀ ਦੇਖ ਲਓ, ਲੋਕ ਕਿਹੋ ਜਿਹੇ ਵਿਚਾਰ ਪੇਸ਼ ਕਰਦੇ ਆ। ਸੋ ਮੇਰੀ ਬੇਨਤੀ ਆ ਭਾਈ, ਜੇ ਤੁਸੀਂ ਗੁਰੂ ਵਾਲੇ ਹੋ ਤੇ ਗੁਰੂ ਸਾਹਿਬ ਨੇ ਤੁਹਾਨੂੰ ਇਸ ਵੇਲੇ ਢੁੱਡ ਮਾਰਨ ਲਈ ਨਹੀਂ ਕਿਹਾ। ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਨ ਵਾਲੇ ਹੋ, ਮੰਨਣ ਵਾਲੇ ਹੋ, ਤੇ ਫਿਰ ਮਾੜਾ ਮੋਟਾ ਉਹਨਾਂ ਦੇ ਵਿੱਚ ਪੜ੍ਹ ਕੇ, ਉਹਦੇ ਵਿੱਚ ਅੰਦਰ ਵੜ ਕੇ, ਉਹਦੇ ਵਿੱਚੋਂ ਸਮਝ ਕੇ, ਗਿਆਨ ਦਾ ਗੋਤਾ ਲਾ ਕੇ ਆਪਾਂ ਕੋਈ ਨਾ ਕੋਈ ਪਸਾਰਾ ਹੋਰ ਵੀ ਕਰੀਏ। ਨਹੀਂ ਤਾਂ ਅਖੀਰ ਦੇ ਉੱਤੇ ਜਦੋਂ ਸਾਡੇ ਇਹੋ ਜਿਹੇ ਹਾਲਾਤ ਆ ਨਾ, ਇਹ ਵੇਖ ਕੇ ਹੀ ਮੇਰਾ ਖਿਆਲ ਆ ਵੀ ਲੋਕ ਇਹ ਗੱਲ ਕਹਿੰਦੇ ਕਿ ਯਾਰ ਫਿਰ ਫਲਾਣੇ ਪਾਸੇ ਨੂੰ ਮੋੜਾ ਕੱਟ ਲੈਂਦੇ ਆ। ਫਿਰ ਆਪਾਂ ਇਹ ਗੱਲ ਕਹਿੰਦੇ ਧਰਮ ਪਰਿਵਰਤਨ ਕਿਉਂ ਹੋ ਗਿਆ? ਇਕੱਠੇ ਹੋ ਕੇ ਹੰਭਲਾ ਤਾਂ ਮਾਰੋ, ਕਦੇ ਕਦੇ ਪ੍ਰਚਾਰ ਤਾਂ ਕਰੋ। ਜੇ ਆਪਾਂ ਨੂੰ ਲੜਨ ਤੋਂ ਵਿਹਲ ਮਿਲੂਗੀ, ਜੇ ਆਪਾਂ ਅਸਹਿਮਤੀ ਦੇ ਵਿੱਚ ਫਸਣ ਤੋਂ ਗੁਰੇਜ਼ ਕਰਾਂਗੇ, ਤੇ ਤਾਂ ਹੀ ਆਪਣਾ ਧਿਆਨ ਕਿਸੇ ਹੋਰ ਪਾਸੇ ਜਾਊਗਾ। ਆਪਾਂ ਤਾਂ ਲੜ ਕੇ ਵਿਹਲ ਹੀ ਨਹੀਂ ਕੱਢੀ ਕਦੇ, ਲੜਨ ਤੋਂ ਵਿਹਲ ਨਹੀਂ ਨਿਕਲਦੀ ਕਦੇ। ਉਹਦੇ ਨਾਲ ਲੜ ਪਏ, ਉਹਦੇ ਚ ਨੁਕਸ ਕੱਢਤਾ ਉਹਨੇ। ਇੱਕ ਮੇਰੀ ਬੇਨਤੀ ਆ ਕਿ ਜਿਹੜੇ ਸਾਡੇ ਸਿੱਖ ਕੌਮ ਦੇ ਆਗੂ ਆ, ਉਹ ਮਾੜਾ ਜਿਹਾ ਮਾਈਕ ਦੇ ਮੂਹਰੇ ਆਉਣ ਤੋਂ ਗੁਰੇਜ਼ ਕਰਿਆ ਕਰਨ, ਕਿਉਂਕਿ ਜਦੋਂ ਬਹੁਤੇ ਮਾਈਕ ਦੇ ਮੂਹਰੇ ਆਉਂਦੇ ਆ ਤੇ ਭੜਾਸ ਕੱਢਣ ਵਾਸਤੇ ਹੀ ਆਉਂਦੇ ਆ। ਤੁਹਾਡੇ ਬਹੁਤ ਸਾਰੇ ਵਿਚਾਰਧਾਰਕ ਮਤਭੇਦ ਹੋਣਗੇ, ਤੁਸੀਂ ਕਮਰੇ 'ਚ ਬੈਠ ਕੇ ਹੱਲ ਕਰ ਲਿਆ ਕਰੋ। ਲੋਕਾਂ ਤੱਕ ਕੀ ਸੁਨੇਹਾ ਜਾਂਦਾ, ਕਦੇ ਇਹਦੇ ਬਾਰੇ ਵੀ ਸੋਚਿਆ ਕਰੋ। ਤੁਹਾਨੂੰ ਤਾਂ ਅਹੁਦਿਆਂ ਦਾ, ਕੁਰਸੀਆਂ ਦਾ, ਰੁਤਬਿਆਂ ਦਾ ਰੌਲਾ ਸਤਾਉਂਦਾ ਹੋਣਾ, ਆਮ ਲੋਕਾਂ ਨੂੰ ਇਹ ਗੱਲ ਸਤਾਉਂਦੀ ਆ ਕਿ ਆਹ ਕੀ ਕਰੀ ਜਾਂਦੇ ਆ। ਇਹ ਵੀ ਗੱਲ ਸੋਚੀਏ, ਜੇ ਉਦੋਂ ਦਰਬਾਰ ਸਾਹਿਬ ਦੇ ਉੱਤੇ ਗੋਲੀਆਂ ਵੱਜੀਆਂ, ਅੱਜ ਸਿਰ ਦੇ ਵਿੱਚ 20 ਗੋਲੀਆਂ ਵੱਜ ਰਹੀਆਂ ਜਦੋਂ ਆਪਸ ਦੇ ਵਿੱਚ ਲੜਦੇ ਆ। ਸੋ ਫਿਲਹਾਲ ਮੈਂ ਅੱਜ ਜਜ਼ਬਾਤੀ ਜਾਂ ਇਸ ਗੱਲ ਦੇ ਕਰਕੇ, ਕਿਉਂਕਿ ਮੇਰੇ ਕੋਲੇ ਆਹ ਖਬਰਾਂ ਆ, ਸਾਰੇ ਮੇਰੇ ਕੋਲੇ ਜਿਹੜੇ ਵਰਕੇ ਆ, ਇਹਨਾਂ ਦੇ ਵਿੱਚ ਇਹੀ ਲਿਖਿਆ ਜੀ ਕਿ ਉੱਥੇ ਆ ਵੀ ਹੋ ਸਕਦਾ, ਉੱਥੇ ਆ ਵੀ ਹੋ ਸਕਦਾ, ਮੀਟਿੰਗਾਂ ਚੱਲ ਰਹੀਆਂ, ਇੱਕ ਧਿਰ ਦੂਜੇ ਨੂੰ, ਦੂਜੀ ਧਿਰ ਤੀਜੀ ਨੂੰ ਮਾੜਾ ਚੰਗਾ ਕਹਿ ਰਹੀ ਆ, ਕੋਈ ਇਹਦੇ ਚ ਨੁਕਸ ਕੱਢ ਰਿਹਾ, ਕੋਈ ਇਹਦੇ ਨਾਲ ਅਸਹਿਮਤੀ ਪ੍ਰਗਟਾ ਰਿਹਾ, ਤੇ ਅਸਹਿਮਤੀ ਪ੍ਰਗਟਾਉਣ ਵਾਲਿਆਂ ਦੇ ਸਾਰਿਆਂ ਨੇ ਸੋਹਣੀਆਂ ਦਸਤਾਰਾਂ ਸਜਾਈਆਂ।
ਸਾਰਿਆਂ ਦੀ ਮੇਰਾ ਖਿਆਲ ਆ ਵੀ ਜਿੰਨੀਆਂ ਕਿ ਮੈਂ ਵੀਡੀਓ ਦੇਖੀਆਂ, ਉਹਨਾਂ ਨੇ ਅੰਮ੍ਰਿਤਪਾਨ ਕੀਤਾ ਹੋਇਆ, ਸਾਰਿਆਂ ਦੇ ਦਾੜ੍ਹਿਆਂ ਦਾ ਪ੍ਰਕਾਸ਼ ਆ। ਪਰ ਭਾਈ ਜਦੋਂ ਤੁਸੀਂ ਇਹੋ ਜਿਹੀਆਂ ਵੀਡੀਓ ਪਾਉਂਦੇ ਆ ਜਾਂ ਪੈ ਜਾਂਦੀਆਂ, ਤੇ ਫਿਰ ਇਹ ਦੇਖੋ ਜੀ ਕਿ ਦੁਨੀਆ ਭਰ ਦੇ ਵਿੱਚ ਸਾਡਾ ਸੁਨੇਹਾ ਕੀ ਜਾਂਦਾ ਕਿ ਕਦੇ ਇਹ ਇਕੱਠੇ ਨਹੀਂ ਹੋ ਸਕਦੇ, ਇਹ ਇਕਜੁੱਟ ਨਹੀਂ ਹੋ ਸਕਦੇ। ਇਕਜੁੱਟ ਹੋਈਏ ਤੇ ਜੇਕਰ ਭਾਈ ਸਾਰਿਆਂ ਦੀ ਗਲਤੀ, ਉਹ ਤੱਕ ਮੰਨਦੇ ਨਹੀਂ ਵੀ ਗਲਤੀ ਆ, ਮੈਂ ਮਾਫੀ ਮੰਗ ਲੈਣਾ। ਮੈਂ ਅਕਾਲ ਤਖਤ ਸਾਹਿਬ ਤੋਂ ਵੀ, ਗੁਰੂ ਗ੍ਰੰਥ ਸਾਹਿਬ ਜੀ ਤੋਂ ਵੀ, ਗੁਰੂ ਸਾਹਿਬਾਨ ਤੋਂ ਵੀ ਮਾਫੀ ਮੰਗਦਾ ਵੀ ਭਾਈ ਸਾਡੇ ਵਿੱਚ ਹੀ ਕੋਈ ਕਮੀ ਹੋਣੀ ਆ, ਉਹਨਾਂ ਦੇ ਵਿੱਚ ਕੋਈ ਕਮੀ ਨਹੀਂ, ਉਹਨਾਂ ਦੇ ਬਦਲੇ ਵੀ ਅਸੀਂ ਮਾਫੀ ਮੰਗਦੇ ਆ। ਬਸ ਬੇਨਤੀ ਇਹ ਆ।